ਹਾਂਜੀ, ਫਾਜ਼ਿਲਕਾ ਵਾਸੀਆਂ ਲਈ ਖੁਸ਼ਖਬਰੀ ਹੈ ਅਤੇ ਥਾਣਾ ਸਿਟੀ ਪੁਲਿਸ ਸਚਿਨ ਕੰਬੋਜ ਅਤੇ ਡੀਐਸਪੀ ਫਾਜ਼ਿਲਕਾ ਕੰਵਰਪਾਲ ਸਿੰਘ ਦੀ ਦਿਸ਼ਾ ਨਿਰਦੇਸ਼ ਅਤੇ ਵਿੱਚ ਫਾਜ਼ਿਲਕਾ ਪੁਲਿਸ ਵੱਲੋਂ ਵੱਡੇ ਚੋਰ ਗਰੋਹ ਨੂੰ ਕਾਬੂ ਕੀਤਾ ਹੈ। ਜੋ ਮੋਟਰਸਾਈਕਲ ਤੁਸੀਂ ਥਾਣਾ ਸਿਟੀ ਵਿੱਚ ਖੜੇ ਵੇਖ ਰਹੇ ਹੋ, ਇਹ ਚੋਰੀ ਦੇ ਮੋਟਰਸਾਈਕਲ ਅਤੇ ਜੋ ਥੱਲੇ ਬੈਠੇ ਹਨ, ਇਹ ਉਹ ਚੋਰ ਹਨ, ਜਿਨ੍ਹਾਂ ਕੋਲੋਂ ਫਾਜ਼ਿਲਕਾ ਪੁਲਿਸ ਨੇ ਬੜੀ ਜੱਦੋ-ਜਹਿਦ ਤੋਂ ਬਾਅਦ ਕਾਬੂ ਕੀਤੇ ਹਨ ਅਤੇ ਇੱਕ ਸਵਿਫਟ ਕਾਰ ਵੀ ਕਾਬੂ ਕੀਤੀ ਹੈ। ਫਟਾਫਟ ਕਰੋ, ਥਾਣਾ ਸਿਟੀ ਫਾਜ਼ਿਲਕਾ ਪੁੱਜੋ ਅਤੇ ਪਿਛਲੇ ਦਿਨੀ ਚੋਰੀ ਹੋਏ ਆਦੇ ਵਹੀਕਲਾਂ ਨੂੰ ਪਛਾਣੋ ਅਤੇ ਨਿਸ਼ਾਨੀ ਦਿਓ ਅਤੇ ਕੋਰਟ 'ਚੋਂ ਇਹਨਾਂ ਦੀ ਸਪੁਰਦਾਰਗੀ ਲਓ। ਇਹ ਕਹਿਣਾ ਹੈ ਡੀਐਸਪੀ ਫਾਜ਼ਿਲਕਾ ਦਾ। ਹੋਰ ਇਸ ਮੌਕੇ ਬੋਲਦੇ ਹੋਏ ਡੀਐਸਪੀ ਫਾਜ਼ਿਲਕਾ ਨੇ ਪੱਤਰਕਾਰਾਂ ਦੇ ਰੂਬਰੂ ਹੁੰਦੇ ਹੋਏ ਕੀ ਕੁਝ ਕਿਹਾ ਅਤੇ ਅੱਗੇ ਕੀ ਕਰਨ ਜਾ ਰਹੇ ਹਨ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਫਾਜ਼ਿਲਕਾ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਜੋ ਇੱਕ ਡਰਾਈਵ ਚੱਲ ਰਹੀ ਹੈ ਚੋਰਾਂ ਤੇ ਲੁੱਟਾਂ ਖੋਹਾਂ ਵਾਲਿਆਂ ਦੇ ਖਿਲਾਫ, ਉਹਦੇ ਤਹਿਤ ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ ਹੈ, ਜਿਹਦੇ ਵਿੱਚ ਕਿ ਅਸੀਂ ਪੰਜ ਚੋਰ ਜਿਹੜੇ ਅਰੈਸਟ ਕੀਤੇ ਨੇ। ਉਹਨਾਂ ਦੇ ਕੋਲੋਂ ਅਸੀਂ ਜਿਹੜੀਆਂ ਹੈ 24 ਜਿਹੜੇ ਨੇ ਮੋਟਰਸਾਈਕਲ ਔਰ ਇੱਕ ਸਵਿਫਟ ਡਿਜ਼ਾਇਰ ਕਾਰ ਔਰ ਇੱਕ ਐਕਟਿਵਾ ਜਿਹੜੀ ਹੈ ਬਰਾਮਦ ਕੀਤੀ ਹੈ। ਟੋਟਲ 26 ਨੇ। ਇਹਦੇ ਸਬੰਧ ਦੇ ਵਿੱਚ ਮੁਕੱਦਮਾ ਜਿਹੜਾ FIR number 148 dated 8/9/24 ਦਰਜ ਹੋਇਆ ਸੀ ਤੇ ਪਹਿਲੇ ਔਨ ਸੀਕ੍ਰੀਟ ਇਨਫੋਰਮੇਸ਼ਨ ਤੇ ਪਹਿਲਾਂ ਚਾਰ ਦੋਸ਼ੀ ਫੜੇ ਸੀਗੇ, ਇੱਕ ਹੋਰ ਨਾਮਜ਼ਦ ਹੋਇਆ ਬਾਅਦ ਚ ਸਵਰਨ ਸਿੰਘ। ਸਾਰੇ ਹੈਗੇ ਨੇ ਜੱਗਾ ਸਿੰਘ, ਗੁਰਪ੍ਰੀਤ ਸਿੰਘ, ਜਸਕਰਨ ਸਿੰਘ, ਧਰਮਪਾਲ ਅਤੇ ਸਵਰਨ ਸਿੰਘ। ਤੇ ਇਹਨਾਂ ਤੋਂ ਜਿਹੜੀ ਹੈ ਥਾਣਾ ਸਿਟੀ ਫਾਜ਼ਿਲਕਾ ਦੇ ਐਸਐਚਓ ਸਾਹਿਬ ਨੇ, ਸਾਰੀ ਟੀਮ ਨੇ ਰਲ ਕੇ ਜਿਹੜਾ ਵਧੀਆ ਉਪਲਬਧੀ ਪ੍ਰਾਪਤ ਕੀਤੀ ਹੈ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਹੈ, ਉਹ ਇੱਕ ਵੱਡੇ ਪੱਧਰ ਤੇ ਸ਼ੁਰੂ ਹੋ ਗਈ ਹੈ। ਪਹਿਲਾਂ ਵੀ ਪਿੱਛੇ ਜੇ ਅਸੀਂ 15 ਮੋਟਰਸਾਈਕਲ ਜਿਹੜੇ ਆ ਬਰਾਮਦ ਕੀਤੇ ਸੀਗੇ ਤੇ ਇਸ ਦੇ ਲੜੀ ਵਿੱਚ ਅੱਗੇ ਅਸੀਂ ਆ ਜਿਹੜੀ ਹੋਰ ਸਫਲਤਾ ਪ੍ਰਾਪਤ ਕੀਤੀ ਤੇ ਹੋਰ ਵੀ ਕਰਾਂਗੇ ਅਸੀਂ। ਸਾਡੀ ਪੁੱਛਗਿੱਛ ਔਰ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਜਾਰੀ ਹੈ।
ਸਰ, ਕਿੱਥੋਂ ਬਰਾਮਦ ਹੋਏ ਸੀ ਇਹ ਮੋਟਰਸਾਈਕਲ?
ਬਰਾਮਦ ਅਸੀਂ ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਪਹਿਲਾਂ ਅਸੀਂ ਬੰਦੇ ਜਿਹੜੇ ਅਰੈਸਟ ਕਰ ਲਏ, ਸਾਡੇ ਜਿਹੜੇ ਸੀਕ੍ਰੀਟ ਇਨਫੋਰਮੇਸ਼ਨ ਤੇ ਦਾਣਾ ਮੰਡੀ ਜਿਹੜੀ ਫਾਜ਼ਿਲਕਾ ਆ, ਉਥੋਂ ਇਹਨਾਂ ਨੂੰ ਉਹ ਹੈ। ਉਸ ਤੋਂ ਬਾਅਦ ਸਾਡੀ ਜਿਹੜੀ ਆ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਆ ਉਹ ਰਿਕਵਰ ਕਰ ਲਏ ਆ। ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਡਾ। ਬਾਕੀ ਸਾਡੀ ਹੋਰ ਵੀ ਪੁੱਛਗਿੱਛ ਜਾਰੀ ਹੈ। ਇਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਪਰਚੇ ਵੀ ਦਰਜ ਹੈਗੇ ਆਲਰੇਡੀ, ਕਿਸੇ ਦੇ ਐਨਡੀ ਦੇ ਵੀ ਆ, ਨਾਲ ਚੋਰੀਆਂ ਦੇ ਵੀ ਨੇ। ਹਾਂ।
ਕੰਮ ਕੀ ਕਰਦੇ ਨੇ?
ਕਿੰਨੀ ਉਮਰ ਹੈ ਇਹਨਾਂ ਦੀ, ਜੇ ਗੱਲ ਕੀਤੀ ਜਾਵੇ ਦੋਸ਼ੀਆਂ ਦੀ?
ਹਾਂਜੀ।
ਦੋਸ਼ੀਆਂ ਦੀ ਕਿੰਨੀ ਕੁ ਉਮਰ ਹੈ ਜੇ ਗੱਲ ਕੀਤੀ?
ਮਤਲਬ ਥੋੜੀ ਉਮਰ ਹੈ, ਮਤਲਬ ਵੀ 20-21 ਗੇੜ ਦੇ ਵਿੱਚ 21-22 ਸਾਲ ਇਦਾਂ ਇਹਨਾਂ
ਤੇ ਕੀ ਕਾਰਨ ਕੀ ਰਿਹਾ ਜੀ ਜਿਹੜੀਆਂ ਚੋਰੀਆਂ ਕੀਤੀਆਂ ਜਾਂਦੀਆਂ ਇਹਨਾਂ ਵੱਲੋਂ?
ਚੋਰੀਆਂ ਇਹ ਇਹਨਾਂ ਨੂੰ ਆਦਤ ਪੈ ਜਾਂਦੀ ਹੈ ਜਦੋਂ ਵੀ ਈਜ਼ੀ ਮਨੀ ਆਉਂਦੀ ਹੈ ਇਹਨਾਂ ਨੂੰ, ਉਸ ਕਰਕੇ ਉਹ ਜਿਹੜਾ ਕਰਦੇ ਰਹਿੰਦੇ ਨੇ ਚੋਰੀਆਂ, ਆਦਤ ਪੈ ਜਾਂਦੀ ਹੈ।
ਸਰ, ਤੁਸੀਂ ਕਿਹਾ ਵੀ ਇਹਨਾਂ ਤੇ ਪਹਿਲਾਂ ਮੁਕੱਦਮੇ ਦਰਜ ਨੇ, ਜੇਲ੍ਹਾਂ 'ਚ ਗਏ ਨੇ, ਉਸ ਦੇ ਬਾਵਜੂਦ ਵੀ ਲਗਾਤਾਰ ਚੋਰੀਆਂ ਕਰ ਰਹੇ ਨੇ। ਇਹ ਸੁਧਾਰ ਘਰਾਂ ਦੇ ਵਿੱਚ ਕੋਈ ਇਹਦਾ ਹੱਲ ਨਹੀਂ ਕੀਤਾ ਜਾ ਸਕਦਾ ਜਿਹਨਾਂ ਸੁਧਰ ਜਾਣ?
ਦੇਖੋ, ਪੁਲਿਸ ਕੋਲ ਤਾਂ ਜਦੋਂ ਵੀ ਆਉਂਦਾ ਹੈ, ਅਸੀਂ ਜਦੋਂ ਵੀ ਸਾਨੂੰ ਕੋਈ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਜ਼ਰੂਰ ਆਪਣਾ ਪੱਖ ਹੈ, ਅਸੀਂ ਉਹ ਕਾਰਵਾਈ ਕਰਦੇ ਰਹਿੰਦੇ ਹਾਂ। ਬਾਕੀ ਬਾਅਦ ਚ ਕੋਰਟ ਦੇ ਵਿੱਚ ਦੇਖੋ ਚੱਲਦੇ ਆ, ਕੇਸ ਚੱਲਦੇ ਆ ਔਰ ਹਰ ਇੱਕ ਬੰਦੇ ਦਾ ਆਪਣਾ ਵਕੀਲ ਕਰਦਾ ਜੋ ਉਹਦੇ ਰਾਈਟ ਹੁੰਦੇ ਆ, ਪਰ ਇਹ ਜਿਹੜਾ ਸਾਡਾ ਵੱਲੋਂ ਕੋਈ ਇਨਵੈਸਟੀਗੇਸ਼ਨ ਚ ਅਸੀਂ ਪੂਰੀ ਕਰਕੇ ਇਹਨਾਂ ਨੂੰ ਫੜਦੇ ਰਹਿੰਦੇ ਆ ਤਾਂ ਕਿ ਮਾੜੇ ਜਿਹੜੇ ਹੋਰ ਬੰਦਿਆਂ ਤੇ ਵੀ ਅਸਰ ਰਹੇ ਕਿ ਇਹਨਾਂ ਕੰਮਾਂ ਦੇ ਵਿੱਚ ਨਾ ਪੈਣ।
ਜਿਹੜੇ ਇਹ ਜਿਹੇ ਮਾੜੇ ਅਨਸਰ ਨੇ ਜਿਹਨਾਂ ਤੁਸੀਂ ਫੜ ਰਹੇ ਹੋ, ਇਹਨਾਂ ਨੂੰ ਹੋਰ ਜਿਹੜੇ ਲੋਕ ਇਹ ਕੰਮ ਨਾ ਕਰਨ, ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹੀ ਹੈ, ਇੱਕ ਤਾਂ ਬਦਨਾਮੀ ਹੈ, ਪਰਚਿਆਂ ਦੇ ਵਿੱਚ ਅਸੀਂ ਜੇਲ੍ਹਾਂ 'ਚ ਭੇਜਦੇ ਹਾਂ ਤੇ ਜਿਹੜਾ ਮੈਸੇਜ ਤੁਸੀਂ ਮੀਡੀਆ ਆਪਣਾ ਵਧੀਆ ਕਵਰੇਜ ਕਰਦਾ, ਤੁਸੀਂ ਜਦੋਂ ਇਹ ਚੀਜ਼ਾਂ ਨੂੰ ਦੱਸਦੇ ਹੋ ਤਾਂ ਜਿਹੜਾ ਹੋਰ ਬੰਦਾ ਕੋਈ ਡਰਦਾ ਵੀ ਇਹ ਪੁਲਿਸ ਫੜਦੀ ਹੈ, ਕਿੰਨੀ ਬੇਇੱਜ਼ਤੀ ਵਾਲਾ ਕੰਮ ਹੈਗਾ, ਉਹਨਾਂ ਤੋਂ ਫਿਰ ਠੱਲ ਪਾਉਣ ਦੇ ਲਈ ਇਹ ਜਿਹੜਾ ਸਾਰੀ ਐਕਸਰਸਾਈਜ਼ ਕੀਤੀ ਜਾਂਦੀ ਹੈ।
ਸਰ, ਇਹ ਜਿਹੜੇ ਇਹ ਜਿਹੜੇ ਦੋਸ਼ੀ ਨੇ, ਇਹ ਕੋਈ ਨਸ਼ਾ ਵਗੈਰਾ ਵੀ ਸੇਵਨ ਕਰਦੇ ਨੇ?
ਇਹਨਾਂ ਦੇ ਐਨਡੀ ਦੇ ਪਰਚੇ ਵੀ ਦਰਜ ਆ ਦੋ ਤਿੰਨ ਜਣਿਆਂ ਤੇ।
ਨਹੀਂ, ਆਪ ਖੁਦ ਵੀ ਇਹ ਨਸ਼ਾ ਜਿਹੜਾ ਸੇਵਨ ਕਰਦੇ?
ਮਤਲਬ ਕੰਜ਼ਿਊਮਰ ਤਾਂ ਹੋਣਗੇ ਜਿਹਦੇ ਤੇ ਐਨਡੀ ਦੇ ਪਰਚੇ ਦਰਜ ਹੋ ਰਿਹਾ, ਤੋ ਇਹ ਤਾਂ ਇੱਕ ਪਾਰਟ ਹੈ ਨਾ ਵੀ ਜਦੋਂ ਕੋਈ ਉਹਨਾਂ ਤੋਂ ਰਿਕਵਰੀ ਉਹ ਹੋਏਗੀ ਤੇ ਅਸੀਂ ਉਹਦੇ ਤੇ ਵੀ ਕਾਰਵਾਈ ਕਰਾਂਗੇ।
ਕੀ ਲੱਗਦਾ ਤੁਹਾਨੂੰ ਵੀ ਇਹ ਕਿੰਨਾ ਵੱਡਾ ਜਿਹੜਾ ਗਰੁੱਪ ਹੈ ਜਾਂ ਕਿੰਨੇ ਮੈਂਬਰ ਹੋਰ ਹੋ ਸਕਦੇ ਨਾਲ?
ਇਹ ਜਿਹੜੇ ਚੋਰ ਇਹ ਮਤਲਬ ਹੁਣ 25-26 ਦਾ ਇਹਨਾਂ ਨੇ ਹੀ ਦੱਸ ਦਿੱਤੇ ਨੇ, ਉਹ ਕਿਤੇ ਨਾ ਕਿਤੇ ਸਾਡਾ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਜੇ ਇਹਨਾਂ ਦੇ ਹੋਰ ਵੀ ਕੋਈ ਸਾਥੀ ਹੋਣਗੇ ਅਸੀਂ ਉਹਨਾਂ ਤੋਂ ਵੀ ਰਿਕਵਰੀਆਂ ਲਵਾਂਗੇ।
ਇਹ ਚੋਰੀ ਸਰ ਲੋਕਲੀ ਹੋਈ ਹੈ ਜਿਹੜੀ?
ਕੁਝ ਲੋਕਲ ਨੇ, ਜਲਾਲਾਬਾਦ ਦੀਆਂ ਹੈ, ਕੁਝ ਫਾਜ਼ਿਲਕਾ ਦੀਆਂ ਹੈ, ਕੁਝ
ਵੀ ਫਾਜ਼ਿਲਕਾ ਜ਼ਿਲ੍ਹੇ ਦੀ ਕਹਿ ਸਕਦੇ ਆਪਾਂ?
ਆ ਜ਼ਿਲ੍ਹੇ 'ਚ ਹੈ, ਕਿਤੇ ਹੋਰ ਵੀ ਕੀਤੀ ਆ, ਅਜੇ ਪੁੱਛ ਕੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੇ ਦੂਰ ਵੀ ਜਾਂਦੇ।
ਸਰ, ਜਿਹੜੀ ਕਾਰ ਬਰਾਮਦ ਕੀਤੀ ਗਈ, ਇਹ ਕਿੱਥੋਂ ਬਰਾਮਦ, ਕਿੱਥੋਂ ਚੋਰੀ ਹੋਈ ਸੀ, ਕਿਵੇਂ?
ਹਾਂਜੀ, ਇਹ ਦੱਸਦੇ ਆ, ਪਾਰਟ ਹੈਗਾ, ਇਹਨਾਂ ਤੋਂ ਰਿਕਵਰ ਹੋ ਗਈ ਆ ਵੀ ਚੋਰੀ ਦੀ ਹੈਗੀ ਆ, ਉਹ ਇਨਵੈਸਟੀਗੇਸ਼ਨ ਦਾ ਹਿੱਸਾ ਅਸੀਂ ਕਰ ਲੈਂਦੇ ਆ, ਫਿਰ ਡਿਸਕਲੋਜ਼ ਤੁਹਾਨੂੰ ਕਰਦਾ।
ਫਾਜ਼ਿਲਕਾ 'ਚ ਦੋ ਕਾਰਾਂ ਚੋਰੀ ਹੋਈਆਂ ਸੀ, ਕਿਸੇ ਇਹਦੇ ਨਾਲ ਕੋਈ ਤਾਲਮੇਲ ਹੈਗਾ?
ਜਦੋਂ ਵੀ ਕੋਈ ਇਹਨਾਂ ਦਾ ਅਸੀਂ ਉਹ ਵੈਰੀਫਾਈ ਕਰ ਰਹੇ ਆ ਵੀ ਨੰਬਰ ਪਲੇਟ ਸਹੀ ਹੈ ਜਾਂ ਕੋਈ ਹੋਰ ਤਾਂ ਨਹੀਂ ਹੈ, ਉਸ ਚੈੱਕ ਕਰਨ ਤੋਂ ਬਾਅਦ ਅਸੀਂ ਉਹ ਜਿਹੜਾ ਮਾਲਕ ਹੋਏਗਾ ਉਹਨੂੰ ਅਸੀਂ ਟਾਈਪ ਕਰਕੇ ਦੱਸ।
ਇਹ ਕਿਹੜੇ ਮੋਟਰਸਾਈਕਲ ਨੇ ਸਰ? ਜ਼ਿਆਦਾਤਰ ਡੀਲਕਸ ਹੀ ਹੈ ਕਿ ਹੋਰ ਵੀ ਬਾਈਕ?
ਡੀਲੈਕਸ, ਸਪਲੈਂਡਰ ਸਾਰੇ ਹੀ ਨੇ, ਮਤਲਬ ਮਿਕਸਰ ਜਿਹੜੇ ਮੋਟਰਸਾਈਕਲ ਚੱਲਦੇ ਆ ਉਹ ਸਾਰੇ।
ਇਹ ਕੀ ਕਰਦੇ?
ਸਰ, ਜਿਹੜੇ ਪੰਜ ਚੋਰ ਪਕੜੇ ਗਏ, ਇੱਕੋ ਹੀ ਸ਼ਹਿਰ ਦੇ ਆ ਜਾਂ ਅਲੱਗ-ਅਲੱਗ ਸ਼ਹਿਰਾਂ ਦੇ?
ਨਹੀਂ ਨਹੀਂ, ਸ਼ਹਿਰ ਦੇ ਕੁਝ ਪਿੰਡਾਂ ਦੇ ਨੇ, ਜਲਾਲਾਬਾਦ ਏਰੀਏ ਦੇ ਵੀ ਹੈ, ਸਬ ਡਿਵੀਜ਼ਨ ਦੇ ਕੋਈ ਇੱਧਰ ਹੈ, ਜ਼ਿਆਦਾ ਆਪਣੇ ਇੱਧਰ ਦੇ ਹੀ ਨੇ ਇਹ ਜਿਹੜੇ
ਇਹ ਸਰ ਕੀ ਕਰਦੇ ਸੀ ਮੋਟਰਸਾਈਕਲਾਂ ਦਾ ਇਹ ਜਾ ਕੇ ਕੀ?
ਫਿਲਹਾਲ ਤਾਂ ਫੜੇ ਗਏ ਨੇ, ਜੇ ਮਤਲਬ ਇਹ ਚਲਾਉਂਦੇ ਹੀ ਨੇ ਜਾਂ ਕਿਤੇ ਸਸਤੇ ਵੇਚਦੇ ਹੋਣਗੇ ਜਾਂ ਕੁਝ ਕਰਦੇ, ਅਸੀਂ ਉਹ ਰਿਕਵਰ ਕੀਤੇ ਆ।
ਜੀ।
ਹਾਂਜੀ
ਜਿਵੇਂ SHO Sachin Kamboj ਜੀ ਦੀ ਟੀਮ ਕੰਮ ਕਰ ਰਹੀ ਹੈ, ਉਸ ਕੰਮ ਨੂੰ ਵੇਖਦੇ ਹੋਏ ਇਹਨਾਂ ਨੂੰ ਕੋਈ ਸਪੈਸ਼ਲ ਐਪਰੀਸ਼ੀਏਸ਼ਨ ਜਾਂ ਕੁਝ ਹੋਰ ਜਿਹਦੇ ਲੱਗਾ?
ਹਾਂਜੀ ਹਾਂ, ਐਪਰੀਸੀਏਸ਼ਨ ਸਾਡਾ ਫਰਜ਼ ਹੁੰਦਾ, ਅਸੀਂ ਜਦੋਂ ਵੀ ਹੈਗਾ ਆਪਣੇ ਲੈਵਲ ਤੇ ਅਸੀਂ ਇਹਨਾਂ ਨੂੰ ਆਪ ਹੀ ਅਸੀਂ ਲਿਖ ਕੇ ਇਹਨਾਂ ਦਾ ਫਿਰ ਸਰਟੀਫਿਕੇਟ ਰਿਕਮੈਂਡ ਕਰਦੇ ਹਾਂ, ਐਪਰੀਸੀਏਸ਼ਨ ਸਰਟੀਫਿਕੇਟ ਹੁੰਦੇ ਆ, ਉਹ ਲਿਖ ਕੇ ਭੇਜਦੇ ਆ, ਅਸੀਂ ਆਪਣੇ ਸੀਨੀਅਰਸ ਨੂੰ ਵੀ ਦੱਸਦੇ ਆ, ਉਹ ਇਹਨਾਂ ਨੂੰ ਅਸੀਂ ਸ਼ਾਬਾਸ਼ ਜਿਹੜੀ ਹੈ ਸਾਰੀ ਉਹ ਮਿਲਦੀ ਰਹਿੰਦੀ ਹੈ। ਜਿਹੜਾ ਵੀ ਸਾਡਾ ਅੱਛਾ ਅਫਸਰ ਕੰਮ ਕਰਦਾ ਹੈ, ਉਹਨੂੰ ਅਸੀਂ ਟਾਈਮ ਦੇ ਟਾਈਮ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ।
ਜਿਹੜੀਆਂ ਤੁਹਾਡੇ ਵੱਲੋਂ ਟੀਮਾਂ ਪੀਸੀਆਰ ਦੀਆਂ ਨੇ ਚਾਹੇ ਪੈਟਰੋਲਿੰਗ ਦੀਆਂ, ਉਹਨਾਂ ਦਾ ਕਿੰਨਾ ਕੁ ਸਹਿਯੋਗ ਰਹਿੰਦਾ ਇਸ ਤਰ੍ਹਾਂ ਦੇ ਜਿਹੜੇ ਟ੍ਰੇਸ ਕੀਤੇ ਜਾਂਦੇ ਮਾਮਲੇ ਨਾਲ?
ਸਹਿਯੋਗ ਤਾਂ ਦੇਖੋ ਹਰ ਇੱਕ ਦਾ ਹੀ ਆ ਜਾਂਦਾ, ਠੀਕ ਹੈ ਨਾ ਜੀ। ਜੇ ਚੋਰੀ ਫੜਦੇ ਆ, ਕਿਤੇ ਮਗਰ ਭੱਜਦੇ ਆ, ਪੀਸੀਆਰ ਨੂੰ ਮਿਲ ਜੇ ਤਾਂ ਉੱਥੋਂ ਆਪਣੀ ਚੇਨ ਚੱਲ ਪੈਂਦੀ ਆ, ਕਿੱਥੋਂ ਕਿੱਥੋਂ ਕਰਦੇ ਨੇ, ਉਹਨਾਂ ਦੇ ਨਾਲ ਕਿਹੜੇ ਕਿਹੜੇ ਹੋਰ ਬੰਦੇ ਆ ਜਿਹੜੇ ਕ੍ਰਾਈਮ ਕਰਦੇ ਆ, ਆਪਾਂ ਨੂੰ ਉੱਥੋਂ ਮਿਲ ਜਾਂਦਾ। ਥਾਣੇ ਵਾਲਿਆਂ ਨੂੰ ਲੀਡ ਮਿਲਦੀ ਆ ਤਾਂ ਉਹ ਆਪਣਾ ਕਰਦੇ ਆ, ਪੀਸੀਆਰ ਸਾਡੇ ਨਾਲ ਸ਼ੇਅਰ ਕਰ ਲੈਂਦਾ ਕੁਝ ਬਈ ਅਸੀਂ ਟੀਮ ਬਣਾ ਕੇ ਉਹਨਾਂ ਨੂੰ ਵੀ ਨਾਲ ਲੈ ਜਾਂਦੇ ਆ, ਜਾਂ ਸਾਨੂੰ ਕੋਈ ਹੈਗਾ ਵੀ ਬੰਦਾ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਨਾਕਾਬੰਦੀ ਪ੍ਰੋਪਰ ਕਰਕੇ ਜਿਹੜਾ ਅਸੀਂ ਉਹ ਬੰਦਿਆਂ ਨੂੰ ਅਰੈਸਟ ਕਰੀਦਾ।
ਸਰ, ਜਿਹੜੇ ਚੋਰ ਫੜੇ ਨੇ, ਇਹਨਾਂ ਦਾ ਪਿਛੋਕੜ ਕਿਵੇਂ ਹੈ, ਵੀ ਕਿਸ ਤਰ੍ਹਾਂ ਦੇ ਹੈਗੇ ਨੇ?
ਪਿਛੋਕੜ ਤਾਂ ਦੇਖੋ ਜੀ ਠੀਕ, ਮਤਲਬ ਕੀ ਕਹਿੰਦੇ ਲੇਬਰ ਲੂਬਰ ਦੇ ਕੰਮ ਕਰਨ ਵਾਲੇ ਜਾਂ ਇਦਾਂ ਦੇ ਹੀ ਨੇ ਜਿਹੜੇ ਸਾਡੇ।
ਜੀ।
ਸਰ, ਇਹਨਾਂ ਤੋਂ ਕੁਝ ਹੋਰ ਰਿਕਵਰੀ ਦੀ ਵੀ ਹਜੇ ਉਮੀਦ ਹੈ?
ਬਿਲਕੁਲ, ਹੋ ਗਈ, ਸਾਡੇ ਕੋਲ ਦਾ ਰਿਮਾਂਡ ਤੇ ਨੇ, ਅਸੀਂ ਹੋਰ ਵੀ ਕਰਾਂਗੇ।
ਕੋਈ ਹਥਿਆਰ ਵਗੈਰਾ ਵੀ ਇਹਨਾਂ ਕੋਲ ਬਰਾਮਦ ਹੋਇਆ?
ਇਹ ਹਥਿਆਰ ਅਸੀਂ ਉਹ ਦੇਖ ਲੈਂਦੇ ਹਾਂ, ਨਹੀਂ ਅਜੇ ਤਾਂ ਅਸੀਂ ਉਦਾਂ ਹੀ ਅਰੈਸਟ ਕੀਤੇ ਆ।
ਇਹ ਕਿ ਲੁੱਟ ਖੋਹ ਕਰਦੇ ਸੀ ਸਰ ਕਿ ਵੈਸੇ ਚੋਰੀ ਕਰਦੇ?
ਚੋਰੀਆਂ ਦੇ ਜ਼ਿਆਦਾ ਤਾਂ ਚੋਰੀਆਂ ਵਾਲੇ ਹੀ ਨੇ, ਤੇ ਜਿਹੜਾ ਸਾਡੇ ਕੋਲ ਜੇ ਕੋਈ ਬੰਦੇ ਆਉਣਗੇ ਆਪਣੇ ਵੀ ਕੰਪਲੇਨੈਂਟ ਵੀ ਨਹੀਂ ਮੇਰੇ ਤੋਂ ਖੋਹ ਵੀ ਕੀਤੀ ਸੀ, ਤਾਂ ਅਸੀਂ ਉਹ ਵੀ ਚੈੱਕ ਕਰ
ਜੀ ਜੀ ਸਰ, ਕੋਈ ਲੈਣਾ ਚਾਹੁੰਦਾ ਮੋਟਰਸਾਈਕਲ, ਮੰਨ ਲਓ ਕਿਸੇ ਦਾ ਹੋਵੇ ਤਾਂ ਫਿਰ ਕਿਵੇਂ?
ਉਹ ਥਰੂ ਹੈਗਾ ਜੀ ਆਪਣਾ ਕੋਰਟ ਦੇ ਵਿੱਚੋਂ ਅਪਲਾਈ ਕਰਕੇ ਆਪਣਾ ਫਿਰ ਨਾ ਜੀ। ਹਾਂ, ਅਸੀਂ ਡਾਇਰੈਕਟ ਨਹੀਂ ਦੇਣਾ ਹੁੰਦਾ, ਇਹ ਲਾਅ ਦਾ ਪ੍ਰੋਸੈਸ ਹੈਗਾ, ਉਹ ਉਹਦੇ ਤੋਂ ਹੀ ਬਾਅਦ ਮਿਲਦਾ।
ਯਾਨੀ ਕਿ ਪਹਿਚਾਣ ਕਰਨ ਦੇ ਲਈ ਉਹ ਥਾਣੇ ਸਿਟੀ ਪਹੁੰਚ ਸਕਦਾ ਹੈ?
ਬਿਲਕੁਲ, ਆ ਵੀ ਗਏ ਆ। ਹੁਣ ਵੀ ਅਸੀਂ ਜਦੋਂ ਆਏ ਹਾਂ ਤੇ ਉਦੋਂ ਹੀ ਬੰਦੇ ਪਹੁੰਚ ਰਹੇ ਸੀਗੇ ਵੀ ਦੋ ਤਿੰਨ ਸ਼ਹਿਰ, ਮੇਰੇ ਆਫਿਸ 'ਚ ਹੀ ਆਏ ਸੀਗੇ। ਉਹ ਕਹਿੰਦੇ ਜੀ ਸਾਡੇ ਕੋਲ, ਮੈਂ ਕਿਹਾ ਵੀ ਜਾ ਕੇ ਤੁਸੀਂ ਦੇਖ ਲਓ, ਠੀਕ ਹੈ ਨਾ।
ਸਰ, ਕਾਫੀ ਮਾਤਰਾ 'ਚ ਬਰਾਮਦਗੀ ਹੋਈ ਹੈ, ਇਟ ਮੀਨ ਕਿ ਇਹ ਚੋਰੀ ਹੋਏ ਨੇ ਆਪਣੇ ਸ਼ਹਿਰ ਚੋਂ, ਆਸੇ-ਪਾਸੇ ਇਲਾਕੇ ਚੋਂ।
ਜੀ। ਹਾਂਜੀ ਹਾਂ।
ਇਹ ਸਰ ਕ੍ਰਾਈਮ ਫ੍ਰੀ ਕਿਵੇਂ ਹੋ ਸਕਦਾ ਹੈਗਾ, ਕਿਉਂਕਿ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਸਰ, ਬਰਾਮਦਗੀ ਵੀ ਹੋ ਰਹੀ ਹੈ।
ਦੇਖੋ, ਸਾਡਾ ਤਾਂ ਇਹੀ ਮੈਸੇਜ ਹੈ ਵੀ ਜੇ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਅਸੀਂ ਬਖਸ਼ਣਾ ਨਹੀਂ ਹੈਗਾ, ਨਾ ਹੀ ਸਾਡੇ ਕੋਲੇ ਕੋਈ ਸਿਫਾਰਿਸ਼ ਕਰਿਓ ਇਹਨਾਂ ਦੇ ਬਾਰੇ। ਪੁਲਿਸ ਦਾ ਤਾਂ ਇਹੀ ਹੈਗਾ, ਇਹਨਾਂ ਨੂੰ ਫੜ ਕੇ ਅਸੀਂ ਅੰਦਰ ਦਿਆਂਗੇ। ਇਹਨਾਂ ਨੂੰ ਮੈਸੇਜ ਵੀ ਹੈ ਵੀ ਮਤਲਬ ਇਹ ਕੋਈ ਇਹਨਾਂ ਚੀਜ਼ਾਂ ਤੋਂ ਬਾਜ਼ ਆ ਜਾਣ ਔਰ ਇਹੋ ਜਿਹੇ ਕੰਮ ਨਾ ਕਰਨ।
ਸਰ, ਪੁਲਿਸ ਵਾਰ-ਵਾਰ ਫੜਦੀ ਹੈ, ਵਾਰ-ਵਾਰ ਅੰਦਰ ਦਿੰਦੀ ਹੈ, ਸ਼ਰੀਫ ਫਿਰ ਜਾਂਦੇ ਨੇ, ਕੀ ਕਾਰਨ?
ਚਲੋ, this is a part of, ਮੈਂ ਪਹਿਲਾਂ ਵੀ ਤੁਹਾਨੂੰ ਜਵਾਬ ਦਿੱਤਾ, ਦਾ ਇਹ ਲਾਅ ਪ੍ਰੋਸੈਸ ਜਿਹੜਾ ਲਾਅ ਦਾ ਹੈਗਾ, ਜੋ ਉਹਨਾਂ ਦੇ ਰਾਈਟਸ ਨੇ ਜਾਂ ਕੁਛ ਹੈ, ਉਹ ਆਪਣਾ ਕੋਰਟਾਂ 'ਚ ਵਕੀਲ ਕਰਦੇ ਜਾਂਦੇ ਆ, ਉਹ ਅਲੱਗ ਚੀਜ਼ ਆ। ਪਰ ਸਾਡੇ ਵੱਲੋਂ ਤਾਂ ਦੇਖੋ ਇਹਨਾਂ ਨੂੰ ਫੜ ਕੇ ਤੁਹਾਡੇ ਅਸੀਂ ਉਹਨਾਂ ਨੂੰ ਅੰਦਰ ਦੇ ਦਿੰਦੇ ਹਾਂ।
Thank you sir.
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।